ਤੇ ਸ਼ਾਮ ਦਾ ਟਾਈਮ ਹੈ ਜੀ। ਤੇ ਕਣਕ ਵੇਖੋ, ਮੈਂ ਤਾਂ ਤੁਹਾਡੇ ਨਾਲ 2 ਕੁ ਮਿੰਟ ਲਈ ਗੱਲ ਕਰ ਰਿਹਾ। ਸਰਵਿਸ ਕਰਾਇਓ, ਕਾਰਬੋਰੇਟਰ ਨਹੀਂ ਖੋਲ੍ਹ ਕੇ ਕੁਛ ਵੀ ਕਰਨਾ।
ਕਾਰਬੋਰੇਟਰ ਹੈ ਹੀ ਨਹੀਂ।
ਹੈ ਹੀ ਨਹੀਂ ਇਹਨੂੰ। ਵਾਹ।
ਤੇ ਹੀ ਮੀਂਹ ਪੈਂਦਾ।
ਲੈ ਜੀ। ਆਹ ਦੇਖੋ ਜੀ, ਬਾਕੀ ਸੱਚ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਅੱਜ ਦਾ ਬਲੌਗ ਹੈ ਜੀ ਦੁਕਾਨ ਤੇ। ਤੇ ਬਾਕੀ ਜਿੰਨੇ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਦੇ ਜੁੜੇ ਹੋਏ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਜਿਹੜੇ ਵੀਰ ਭੈਣ ਭਰਾ ਬੱਚੇ ਬਜ਼ੁਰਗ ਆਪਣੇ ਬਲੌਗ ਨੂੰ ਲਾਈਕ ਕਰਕੇ, ਵਧੀਆ ਕਰਕੇ, ਵੇਖ ਕੇ ਕਮੈਂਟ ਕਰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਲਓ ਜੀ, ਨਾਲ ਬਣੇ ਰਹੋ। ਅੱਜ ਆਏ ਵੇ ਵੀਰ ਜੀ ਉਹਨੇ। ਅੱਜ ਵੇਖੋ ਜੀ ਮੀਂਹ ਪੈ ਰਿਹਾ ਤੇ ਤੁਸੀਂ ਵੀ ਜ਼ਰੂਰ ਦੱਸਣਾ ਵੀ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਰਿਹਾ ਜੀ ਤੇ ਨਾਲੇ ਹਵਾਵਾਂ ਕਿਸ ਤਰ੍ਹਾਂ, ਠੀਕ ਠਾਕ ਹੈ ਜੀ ਫਸਲਾਂ ਦਾ। ਤੇ ਬਾਕੀ ਜੀ ਪ੍ਰਮਾਤਮਾ ਸੁੱਖ ਕਰੇ ਜੀ, ਜੇ ਮੀਂਹ ਪਾਣਾ ਹੈ ਦੋ ਚਾਰ ਕਣੀਆਂ ਹਿਸਾਬ ਨਾਲ ਪਾ ਦੇਵੇ ਜੀ, ਹਵਾ ਹੁਵਾ ਨਾ ਚਲਾਵੇ ਤੇਜ਼। ਚਲੋ ਠੀਕ ਹੈ ਜੀ, ਹੁਣ ਬਲੌਗ ਦੇ ਨਾਲ ਬਣੇ ਰਹੋ, ਮਿਲਾਨੇ ਉਹਨਾਂ ਦੇ ਨਾਲ ਤੁਹਾਨੂੰ। ਤੇ ਤੁਹਾਨੂੰ ਪਤਾ ਹੀ ਮੇਰੀ ਡਿਊਟੀ ਲੱਗੀ ਵੀ ਜੇ ਕੰਮ ਨਹੀਂ ਹੈਗਾ ਤਾਂ ਜਸਕਰਨ ਨੂੰ ਜ਼ਰੂਰ ਲੈ ਕੇ ਆਉਣਾ ਸਵੇਰੇ ਟਾਈਮ ਸਿਰ ਤੇ ਛੱਡਣਾ ਵੀ ਹੈ ਤੇ ਸਕੂਲ ਤੋਂ ਲੈ ਕੇ ਆਉਣਾ, ਫਿਰ ਟਿਊਸ਼ਨ ਤੇ ਛੱਡਣਾ। ਤੇ ਬਾਕੀ ਦੇਖੋ ਜੀ, ਆਪਣੀ ਰਾਣੀ ਸੁੰਦਰਾ ਵੀ ਖੜੀ ਹੈ। ਅੱਜ ਮੀਂਹ ਪੈ ਰਿਹਾ, ਇਹਦੇ ਤੇ ਵੀ ਬਹੁਤ ਪੱਤ ਪਰਾਲ ਜਾ ਗਿਰ ਗਿਆ ਜੀ ਸਫੈਦੇ ਦਾ, ਇੱਕ ਲੁੰਗ ਜੀ ਝੜਦੀ, ਇੱਕ ਪੱਤੇ ਪੁੱਤੇ ਜੀ। ਤੇ ਬਾਕੀ ਜੀ ਹੁਣ ਤੁਹਾਡੀ ਗੱਲਬਾਤ ਕਰਾਨੇ ਵੀਰ ਜੀ ਉਹਨਾਂ ਨਾਲ ਆਏ ਵੇ ਆ। ਤੁਹਾਨੂੰ ਮੈਂ ਅੱਗੇ ਬਲੌਗ ਦਊਂਗਾ ਜੀ, ਦੇਖਿਓ ਐਨ ਭਿੱਜੇ ਵੇ ਆ ਜੀ। ਤੇ ਕਹਿੰਦੇ ਵੀ ਜਦੋਂ ਉੱਥੋਂ ਅਸੀਂ ਤੁਰੇ ਐਨ ਪੂਰਾ ਮੀਂਹ ਪੈ ਰਿਹਾ ਤਾ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ, ਉਹਨਾਂ ਨੂੰ ਹੀ ਪੁੱਛਦੇ ਹਾਂ। ਵੀਰ ਜੀ ਉਹਨੇ ਪਹੁੰਚੇ ਤੇ ਅੱਜ ਦੁਕਾਨ ਤੇ ਆਏ ਆ ਵਾਪਸੀ ਪਹਾੜ ਚੋਂ। ਵੈਸੇ ਜੇ ਇੱਕ ਦੇਖਿਆ ਜਾਵੇ ਨਾ, ਨਵੀਂ ਮੋਟਰਸਾਈਕਲ ਬਾਈਕ ਦੀ ਜੇ ਕਹਿਣਾ ਉਹਦੇ ਪਿਕਅਪ ਚੈੱਕ ਕਰਨੀ ਹੈ ਤਾਂ ਪਹਾੜਾਂ 'ਚ ਨੂੰ ਜਾਣਾ ਜ਼ਰੂਰੀ ਹੈ, ਹਿਮਾਚਲ 'ਚ ਨੂੰ। ਤੇ ਲਓ ਮਿਲੋ ਜੀ ਵੀਰ ਜੀ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ?
ਬਰਫ਼ ਵਾਂਗੂ ਜਮਾ ਤੇ ਰੱਖ ਕੇ ਸ੍ਰੀ।
ਆਹ ਦੇਖੋ ਤਾਂ ਕਿਆ ਬਣਿਆ ਵਾ ਵੀਰ ਦਾ।
ਮੈਂ ਤਾਂ ਬੁਰਾ ਹਾਲ ਹੈ ਜਮਾਂ ਹੀ, ਨੁੱਚੜਨਾ ਥੱਲੇ ਨੂੰ, ਪਾਣੀ ਉੱਪਰ ਤੇ ਥੱਲੇ ਨੁੱਚੜ ਰਿਹਾ ਦੇ। ਮੇਰੇ ਫੋਨ ਦਾ ਪਤਾ ਨਹੀਂ।
ਲਓ ਜੀ, ਹੁਣ ਮਿਲੋ ਜੀ ਚਾਚੇ। ਹੋਰ ਚਾਚਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਮਾੜੇ ਇੱਕ ਚਾਚਾ ਜੀ ਉਹਨਾਂ ਦੀ ਪਹਿਲਾਂ ਨਾ ਇੱਕ ਵਾਰੀ ਸੇਵਾ ਕਰੀਏ, ਮਾੜੇ ਕੱਪੜੇ ਕੁੱਪੜਿਆਂ ਦਾ ਕੋਈ ਫਰਕ ਪੈ ਜਾਵੇ ਜਾਂ ਚੇਂਜ ਹੋਣਗੇ ਕੁਛ ਵੀ, ਉਹ ਕਰਾਈਏ ਮਾੜਾ ਇੱਕ, ਤੇ ਬਾਅਦ ਚ ਕਰਦੇ ਜੀ ਫਿਰ ਗੱਲਬਾਤ। ਮਾੜਾ ਇੱਕ ਚਾਹ ਚੂ ਲਿਆਈਏ, ਨਾਲੇ ਮੀਂਹ ਪੈ ਰਿਹਾ ਨਾ ਜੀ ਅੱਜ। ਤੇ ਲਓ ਜੀ, ਬਾਅਦ ਚ ਪੁੱਛੂੰਗਾ ਜੀ ਮੋਟਰਸਾਈਕਲ ਦੇ ਬਾਰੇ ਵੀ ਕਿਸ ਤਰ੍ਹਾਂ ਨਿਕਲੀ ਗੱਡੀ। 160 ਹੈ। ਸਭ ਤੋਂ ਪਹਿਲਾਂ ਜਿਹੜੀ ਮੇਰੀ ਡਿਊਟੀ ਬਣਦੀ ਤੀ ਜੀ, ਚਾਹ ਪਾਣੀ ਵਾਲੀ ਤੇ ਨਾਲੇ
ਚਾਹ ਪਾਣੀ ਵਾਲੀ। ਅੰਦਰ ਤੇ ਹੁਣ ਜਿਹੜੀ ਗਰਮ ਗਰਮ ਜਿਹਾ ਨਾ ਅੰਦਰ ਦੇ।
ਹਾਂਜੀ।
ਪਤਾ ਨਹੀਂ ਕੱਪੜੇ ਥੋੜੇ ਠੰਡੇ ਠੰਡੇ ਲੱਗ ਰਹੇ ਆ।
ਬਾਕੀ ਜੀ ਇੱਕ ਹੋਰ ਹੈ ਜੀ, ਹਜੇ ਤਾਂ ਉੱਪਰ ਵਾਲੀ ਜੈਕਟ ਤਾਰੀ ਆ, ਉਹ ਜਮਾ ਗਿੱਲੀ ਪਈ ਜੀ।
ਹੁਣ ਕਿਆ ਕਰੀਏ?
ਉਹ ਜੈਕਟ ਨੇ ਅੰਦਰ ਦੇ ਤੇ ਐ ਨਾ ਜੀ ਸੋਚਿਓ ਵੀ ਇਹ ਆਮ ਹੈ, ਸੁੱਕੀ ਪਾ ਲਈ ਕੋਈ ਕੱਪੜੇ। ਨਾ ਨਾ ਨਾ, ਬਦਲਿਆ ਕੁਛ ਨਹੀਂ ਜੀ। ਬਾਈ ਇੱਕ ਜੀ ਝਾੜ ਪੋਚ ਜਿਹਾ ਜ਼ਰੂਰ ਕਰਿਆ ਅਸੀਂ।
ਤੇ ਬਾਕੀ ਜੀ ਵੀਰ ਜੀ ਕਹਿ ਰਿਹਾ ਤਾ, ਕਹਿੰਦਾ ਮੈਂ ਮੋਟਰਸਾਈਕਲ ਲਿਆ।
ਹਾਂ
ਮਹਾ ਵੀਰ ਜੀ ਲਿਆ ਤਾਂ ਹੈ ਤੁਸੀਂ, ਪਰ ਪਿੱਛਾਂ ਜਿਹੜਾ ਬੰਦਾ ਬੈਠਿਆ ਮੈਨੂੰ ਮਗਰਾੜਾਂ ਦਾ ਨਹੀਂ ਲੱਗੀ ਉਹ ਸਿਸਟਮ ਜਾ।
ਹਾਂ,
ਆਹ ਦੇਖੋ ਜੀ, ਰੇਤਾ ਐਨ ਮਾਰਿਆ ਪਿਆ ਜੀ ਚੱਕ ਚੱਕ ਐ।
ਉਹ ਮੈਂ ਤਾਂ ਸੋਚਿਆ ਮੈਂ ਚਾਚਾ ਠੀਕ ਬੈਠਾ ਉਹਦੇ ਚਾਚੇ ਨੂੰ ਮੈਂ ਦੇਖਿਆ ਪਿੱਛੇ ਤੇ, ਮੈਂ ਕਿਹਾ ਇਹ ਕਿਆ ਬਣ ਗਿਆ ਤੇਰਾ ਪਿੱਛੇ ਤੇ।
ਫਿਰ ਤੁਸੀਂ ਵੀ ਨਹੀਂ ਬੋਲੇ ਹੋਣੇ, ਕਹੋਗੇ 1.5-2 ਲੱਖ ਰੁਪਏ।
ਮੈਂ ਕਿਹਾ ਹੁਣ ਮੈਂ ਕਿਆ ਕਰਨਾ ਦਾ ਨਾ, ਮੈਂ ਕਹਿਣ ਜੋਗਾ ਵੀ ਚਾਚੇ ਤੂੰ ਚਲਾਣਾ, ਮੇਰਾ ਹਾਲ ਹੋ ਜਾਣਾ ਤਾਂ ਉਹੀ, ਕਿਉਂਕਿ ਮੈਂ ਸਾਰਾ ਤਕਰੀਬਨ ਮੂਹਰਲੀ ਸਾਈਡ ਸਾਰੀ ਉਹ ਭਿੱਜ ਗਈ ਸੀ ਐਨ ਤਕਰੀਬਨ।
ਹਾਂ ਜੀ। ਅੱਛਾ ਜੀ।
ਬੈਕ ਸਾਈਡ ਮੇਰੇ ਠੀਕ ਆ, ਚਾਚੇ ਦੇ ਬੈਕ ਸਾਈਡ ਤੇ ਭਿੱਜ ਗਿਆ, ਉਹ ਪੂਰੇ ਤੇ ਠੀਕ ਆ ਉਹ।
ਅੱਛਾ ਜੀ। ਪਤਾ ਕਿਆ ਗੱਲ ਹੋਈ ਜੀ, ਚਾਚੇ ਦਾ ਕੋਟ ਹੈ ਦੂਆ ਮਾੜਾ ਪਾਣੀ ਰੋਕਣੇ ਵਾਲਾ, ਉਹਦੇ ਕਰਕੇ ਫਰਕ ਪੈ ਗਿਆ।
ਹਾਂ, ਉਹਦੇ ਕਰਕੇ ਫਰਕ ਹੈ। ਹਾਂ,
ਤੇ ਬਾਕੀ ਜਿਹੜੀ ਲੋਅਰ ਹੈ, ਉਹ ਲੋਅਰ ਵੀ ਉਹਦੀ ਲੱਤਾਂ ਐਨ ਸੈੱਟ ਕਰਤੀਆਂ ਇਹਨੇ।
ਨਾ ਲੋਅਰ ਤਾਂ ਨਹੀਂ, ਪੈਂਟੇ ਪਾਈ ਸੀ ਉਹਨੇ ਐ ਤਾਂ।
ਹਾਂ, ਪੈਂਟ ਐਨ ਸੈੱਟ ਕਰਤੀ ਦੀ, ਤਾਂ ਹੀ ਮੈਂ ਤਾਂ ਉਹਨੂੰ ਕਿਹਾ ਵੀ ਬਦ।
ਮੇਰਾ ਪਜਾਮਾ ਤਾਂ ਵਿੱਚ ਪਾਤਾ ਚਾਚੇ ਨੇ ਹੁਣ ਆ, ਮੈਂ ਹੁਣ ਪਾਈ ਆ ਮਾੜੀ ਜਿਹੀ ਨਿੱਘ ਜਾ।
ਹਾਂ ਜੀ। ਉੱਥੋਂ ਤੇ ਬਾਕੀ ਐਂ ਦੱਸੋ ਵੀਰ ਜੀ ਵੀ ਸਭ ਤੋਂ ਪਹਿਲਾਂ ਤਾਂ ਵੀ ਯਾਤਰਾ ਤਾਂ ਐਨ ਸਫਲ ਰਹਿ ਗਈ ਉੱਥੇ ਦੀ, ਹੈ ਨਾ ਜੀ?
ਹਾਂ, ਬਿਲਕੁਲ ਐਨ ਓਕੇ।
ਤੇ ਚਲੋ ਆ ਦਰਸ਼ਨ ਕਰਿਆ ਨਾਲੇ ਮਹਾਸ਼ਿਵਰਾਤਰੀ ਦੇ ਜਾਏ।
ਹਾਂ, ਮਾਲਕ ਦੀ ਹਾਂ ਕਿਰਪਾ ਹੋ ਗਈ।
ਤੇ ਇੱਕ ਮਾਲਕ ਨੇ ਕਿਰਪਾ ਕਰੀ ਵੀ ਜੇ ਜਾਣਾ ਵੀ ਐ, ਆਪਾਂ ਮੋਟਰਸਾਈਕਲ ਲੈਣੇ ਨੂੰ ਸੋਚ ਰਹੇ ਤੇ ਮਹੀਨੇ ਦੇ ਆਹ ਕੰਮ ਵੀ ਬਣ ਗਿਆ, ਹਨਾ ਜੀ?
ਦੇਖ ਲੈ ਫਿਰ ਹੈ।
ਉਦਣ ਹੀ ਲਿਆ ਹਨਾ ਜੀ, ਇੱਕ ਦਿਨ ਪਹਿਲਾਂ ਜਾਂ ਗਏ?
ਬਸ ਨਾ ਇੱਕ ਦਿਨ ਪਹਿਲਾਂ ਲੱਗਿਆ ਮਤਲਬ ਜਿੱਦਣ ਗਏ ਉਦਣ।
ਨਹੀਂ, ਜਿੱਦਣ ਉਰੇ ਤੇ ਗਏ ਜੀ। ਹਾਂ, ਉਦਣ ਹੀ ਲਿਆ ਜੀ, ਮੈਂ ਉਹੀ ਕਹਿ ਰਿਹਾ ਵੀ ਜਿੱਦਣ।
ਹਾਂ ਹਾਂ, ਗਏ ਮਤਲਬ ਇੱਥੇ ਦੇ ਬਸ ਅਸੀਂ ਮੋਟਰਸਾਈਕਲ ਲੱਤਾ ਪਹਿਲਾਂ ਘਰਾਂ ਚਲੇ ਗਏ।
ਹਾਂ ਜੀ।
ਘਰਾਂ ਜਾ ਕੇ ਮੂੰਹ ਮਿੱਠਾ ਜਿਹਾ ਕਰਵਾ ਕੇ ਸਾਰਿਆਂ ਦਾ ਬੈਗ ਚੱਕਿਆ ਚਾਚੇ ਵਾਲਾ, ਜਦੇ ਲਾਇਆ ਪਿੱਛੇ, ਰਾਤ ਨੂੰ 10 ਵਜੇ ਨਾਨਕੇ ਆ।
ਬਸ ਜੀ ਬਸ।
2-2.5 ਘੰਟੇ ਲੱਗ ਗਏ ਸਾਨੂੰ ਜਾਂਦੇ ਜਾਂਦਿਆਂ ਨੂੰ।
ਮੈਂ ਉਹੀ ਕਰ ਰਿਹਾ ਜੀ ਗੱਲ ਵੀ ਲੈ ਕੇ ਉੱਦਣ।
ਹਾਂ, ਉਦਾਂ ਤੇਰੇ ਕੋਲ ਗੱਲ ਹੋਈ ਤਾਂ ਹੈ ਸੀ ਮੜੀ ਜੀ ਕਾ, ਜਾਣੀ ਤੈਨੂੰ ਮੋਟਰਸਾਈਕਲ ਦਾ ਤਾਂ ਪਤਾ ਜ਼ਿਆਦਾ।
ਹਾਂ ਹਾਂ, ਹੋਈ ਤੀ ਜੀ ਮੇਰੇ ਗੱਲ। ਮੋਟਰਸਾਈਕਲ ਦਾ ਨਹੀਂ ਤਾਂ ਪਤਾ ਵੀ ਜਾਂ ਬੱਸ ਗੱਲ ਐ ਹੋਈ ਤੀ ਵੀ ਜਾਣਾ ਏ, ਮੈਂ ਉੱਧਰ ਉਲਝਿਆ ਪਤਾ ਵੀ ਨਹੀਂ ਤਾਂ ਕਿਆ ਪਤਾ ਅਸੀਂ ਤਿੰਨੇ ਚਲੇ ਜਾਂਦੇ।
ਹਾਂ, ਵੀ ਜਾ ਰਹੇ ਹਾਂ। ਹਾਂ, ਇਹ ਵੀ ਹੋ ਸਕਦੀ ਦੀ ਗੱਲ, ਜਾ ਸਕਦੇ ਤੇ ਨਹੀਂ।
ਹਾਂ ਜੀ, ਕੋਈ ਵੀ ਸਲਾਹ ਬਦਲ ਜਾਂਦੀ ਜੀ ਫਿਰ ਤਾਂ, ਪਰ ਐਂ ਵੀ ਕੁਛ ਮੈਂ ਵੀ ਉਲਝਿਆ ਮਾਂ ਕੁਛ ਕਾਰਨ ਕਰਕੇ ਨਾ।
ਉਹ ਖੜੇ ਪੈਰ ਨਹੀਂ, ਪਹਿਲਾਂ ਪਲਾਨ ਹੈਗਾ ਤਾਂ ਹੋਰ ਤਰੀਕੇ ਦਾ।
ਹਾਂ ਜੀ, ਉਹ ਹੋਰ ਤਾਂ ਜੀ।
ਮੈਂ ਕਾਲੇ ਨੂੰ ਬੁਲਾਇਆ ਤਾਂ ਉੱਥੇ ਨੂੰ, ਬਿੰਦਰ ਕੇ ਕਾਲੇ ਨੂੰ, ਉਹਨੇ ਰੋਪੜ ਨੂੰ ਵੀ ਆਉਣਾ ਤਾਂ ਕੰਮ ਕੋਈ।
ਅੱਛਾ ਜੀ। ਹਾਂਜੀ।
ਮਹਾਂ ਵੀ ਕਿੱਥੇ ਐ? ਮੈਂ ਤਾਂ ਪੁੱਛਿਆ ਤਾਂ ਮੈਨੂੰ ਸਮਝਦਾ ਤਾਂ ਮੈਂ ਵੀ ਚੱਲ ਨਾਨਕੇ ਨੂੰ ਪੁੱਛਾਂ ਉਹਨੂੰ ਜਾਣ ਨੂੰ ਵੀ ਜਾਂ ਫਿਰ ਉਹਦੇ ਬਾਅਦ ਤੈਨੂੰ ਕਰੂੰਗਾ ਫੋਨ।
ਹਾਂਜੀ। ਹਾਂਜੀ।
ਉਹਨੇ ਪਹਿਲਾਂ ਤਾਂ ਹਾਂ ਕਰਤੀ।
ਅੱਛਾ ਜੀ, ਵੀ ਚੱਲੂਗਾ ਜੀ।
ਹਾਂ, ਮਹਾਂ ਵੀ ਚੱਲ ਇੱਦਾਂ ਕਰੂੰਗਾ ਵੀ ਜੇ ਸ਼ਿਵਰਾਤਰੀ ਨੂੰ ਉੱਥੇ ਤੇ ਜਾਣਾ ਹੋਇਆ ਗਾਹਾਂ ਨੂੰ ਤਾਂ ਵੀ ਮੈਂ ਔਰ ਚਾਚਾ ਤਾਂ ਦੋਨੇ ਜਣੇ ਮੋਟਰਸਾਈਕਲ ਤੋਂ ਹੋ ਜੂਗੇ।
ਹਾਂਜੀ। ਹਾਂਜੀ।
ਠੀਕ ਹੈ ਨਾ, ਵੀ ਕਾਲੇ ਦੇ ਨਾਲ ਕੋਈ ਬੰਦਾ ਨਹੀਂ ਹੋਊਗਾ, ਮਾਮਾ ਹੁਣ ਮੋਟਰਸਾਈਕਲ 'ਤੇ ਕਾਲੇ ਮਗਰ ਬੈਠ ਜਾਊਗਾ।
ਵਾਹ।
ਠੀਕ ਹੈ, ਮੈਂ ਕਾਲੇ ਦਾ ਪਲਾਨ ਐਂ ਕਰ ਲਿਆ, ਕਾਲਾ ਵੀ ਚੱਲ ਰੋਪੜ ਤਾਂ ਆਈ ਤਾਂ ਵੀ ਮੇਰੇ ਕੋਲ ਮੋਟਰਸਾਈਕਲ ਵੀ ਦਵਾਇਆ ਉਹਨੇ।
ਹਾਂਜੀ।
ਕਹਿੰਦਾ ਮੈਂ ਚੱਲਦਾ ਘਰ ਨੂੰ, ਵੀ ਘਰ ਜਾ ਕੇ ਮੈਂ ਕਿਹਾ ਵੀ ਤੂੰ ਤਿਆਰ ਰਹੀਂ, ਅਸੀਂ ਘਰ ਜਾ ਕੇ ਮਾੜਾ ਮੋਟਾ ਡੱਬਾ ਡੁੱਬਾ ਜਿਹਾ ਦੇ ਕੇ ਮਠਿਆਈ ਦਾ ਮੱਥਾ ਟੇਕ ਕੇ ਵੀ ਅਸੀਂ ਬੈਗ ਚੱਕ ਕੇ ਆਏ।
ਹਾਂਜੀ। ਵੀ ਫਿਰ ਆਏ। ਠੀਕ ਹੈ ਜੀ।
ਠੀਕ ਹੈ, ਚਲ ਉਸ ਤੋਂ ਬਾਅਦ ਵਿੱਚ ਅਸੀਂ ਉੱਥੇ ਤੇ ਮੁੜ ਕੇ ਆਏ।
ਹਾਂਜੀ।
ਜਦ ਅਸੀਂ ਰੋਪੜ ਕੋਲ ਪਹੁੰਚੇ, ਮੈਂ ਕਿਹਾ ਵੀ ਕਾਲੇ ਤੂੰ ਰੈਡੀ ਆ, ਵੀ ਹਨੇਰਾ ਹੋ ਗਿਆ ਜ਼ਿਆਦਾ।
ਹਾਂ ਜੀ।
ਉਹ ਮੁੱਕਰ ਗਿਆ।
ਮੁੱਕਰ ਕੇ ਕਹਿੰਦਾ ਮੈਂ ਰੈਡੀ ਨਹੀਂ ਹੈ ਜੀ। ਕੁਛ ਨਾ ਰਾਤ ਦਾ ਟਾਈਮ ਦੇਖ ਲਿਆ।
ਉਹ ਕਹਿੰਦਾ ਵੀ ਬੁੱਗੇ ਰਹੀ ਆਪਣੇ ਸਹੁਰਿਆਂ ਨੂੰ ਚਲੇ ਗਏ, ਕਹਿੰਦਾ ਘਰਾਂ ਕੋਈ ਹੈ ਨਹੀਂ। ਮਹਾ ਓਹੋ, ਕੰਮ ਖਰਾਬ ਹੋ ਗਿਆ ਨਾ ਫਿਰ।
ਚਲੋ ਐਂ ਵੀ ਇੱਕ ਫੈਮਿਲੀ ਚਾਹੀਦੀ।
ਮਹਾ ਹੁਣ ਮਹਾ ਟਾਈਮ ਵੀ ਬੇਟਾਈਮ ਹੋ ਗਿਆ। ਬਿੰਦਰ ਨੂੰ ਵੀ ਕਿਹਾ ਕਹਾਂ ਤਿਆਰ ਕਰਨ ਨੂੰ ਵੀ ਵੀ ਚੱਲ ਚੱਲੀਏ ਆਪਾਂ।
ਹਾਂ ਜੀ। ਹਾਂ ਜੀ।
ਚੱਲ ਜੇ ਕਿਤੇ ਦੁਪਹਿਰੇ ਨੂੰ ਜਿੱਕਣਾ ਤੈਨੂੰ ਦੁਪਹਿਰੇ ਨੂੰ ਫੋਨ ਕਰਿਆ ਤਾ ਇੱਕ ਵਾਰ।
ਹਾਂ ਜੀ।
ਜੇ ਕਿਤੇ ਜ਼ਿਆਦਾ ਬਣ ਜਾਂਦੀ ਗੱਲ, ਸ਼ਾਇਦ ਤੇਰਾ ਵੀ ਮੂਡ ਬਣੇ ਜਾਂਦਾ ਫਿਰ।
ਹਾਂ, ਬਣ ਜਾਣਾ ਤਾਂ ਜੀ।
ਹਾਂ।
ਉਹ ਤਾਂ ਕੁਦਰਤੀ ਐ ਹੋ ਗਿਆ, ਮੈਂ ਕਰਨ ਨੂੰ ਲੈਣ ਜਾ ਰਿਹਾ ਤਾਂ ਮੈਂ ਸੋਚਿਆ ਵੀ ਚੱਕ ਕੇ ਦੁਕਾਨ ਪਰ ਆ ਕੇ ਫਿਰ ਗੱਲ ਕਰਦਾ ਤੁਹਾਡੇ ਨਾਲ।
ਹਾਂ, ਬਸ।
ਉਹ ਸਿਰਫ 2 ਘੰਟੇ ਦੀ ਮਿਸਟੇਕ ਹੋ ਗਈ ਉਹ, ਬਸ ਗੱਲ ਇਹ ਹੋ ਗਈ।
ਹੂੰ।
ਤੇ ਹੋਰ ਸੁਣਾਓ ਜੀ, ਚਾਚੇ ਉਹਨਾਂ ਦਾ ਕਿਸ ਤਰ੍ਹਾਂ ਚੱਲ ਰਿਹਾ ਜੀ ਮਕਾਨ ਦਾ?
ਉੱਥੇ ਠੀਕ ਆ ਕੰਮ। ਮੀਂਹ ਨੇ ਹੁਣ ਉੱਥੇ ਤੁਹਾਨੂੰ ਪਤਾ ਆ 2-3 ਦਿਨ ਹੋ ਗਏ ਗਏ ਨੂੰ ਸਾਨੂੰ। ਪਹਿਲੇ ਦਿਨ ਇੰਨੀ ਤੇਜ਼ ਹਵਾ ਚੱਲਦੀ ਰਹੀ, ਮਿਸਤਰੀ ਨਹੀਂ ਆਏ, ਸਾਤੇ ਤਾਂ ਬਾਹਰ ਹੀ ਨਿਕਲ ਹੋਇਆ।
ਅੱਛਾ ਜੀ।
ਦੂਸਰੇ ਦਿਨ ਕੱਲ੍ਹ ਦੇ ਦਿਨ ਤਾਂ ਜਿਹੜਾ ਕੱਲ੍ਹ ਦੇ ਦਿਨ ਫਿਰ ਅਸੀਂ ਜੂਨ ਸਵੇਰੀਂ ਉੱਠ ਕੇ ਨਹਾਏ ਧੋਏ, ਆਪਣਾ ਸ਼ਿਵਰਾਤਰੀ ਨੂੰ ਨਿਕਲ ਕੇ ਰਾਤ ਨੂੰ ਫੇਰ 8 ਵਜੇ ਮੁੜ ਕੇ ਆਏ।
ਅੱਛਾ ਜੀ।
ਅੱਜ ਸਵੇਰੀਂ ਉੱਠੇ, ਆਹ ਸੁਰਬੜ ਸੁਰਬੜ ਜੀ ਹੁੰਦੀ ਹੈ।
ਹਾਂ ਜੀ।
ਮਾੜੀ ਮਾੜੀ ਜਿਹੀ ਪੈਂਦਾ ਤਾਂ ਮਿਸਤਰੀ ਆਏ, ਅੱਧੀ ਕੁ ਦਿਹਾੜੀ ਲਾਈ ਉਹਨੇ ਆ ਵਿੱਚ ਗਾਠਾਂ ਚ ਗੁੱਠਾਂ ਜਿਹੀਆਂ ਖੜੀਆਂ ਕਰੀਆਂ। ਫਿਰ ਸਵਾਰ ਕੇ ਗੱਲ ਨਹੀਂ ਹੋਈ। ਮੈਨੂੰ ਐਂ ਹੋ ਗਿਆ ਵੀ ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਸਾਤੇ 2 ਦਿਨ ਨਿਕਲ ਨਹੀਂ ਹੋਣਾ, ਫਿਰ ਕਾਹਲੀ ਕਾਹਲੀ ਅਸੀਂ ਨਿਕਲੇ।
ਇਹ ਵੀ ਹੈ।
ਨਹੀਂ ਸ਼ਾਇਦ ਜੇ ਮੀਂਹ ਨਾ ਪੈਂਦਾ ਹੁੰਦਾ ਤਾਂ ਸ਼ਾਮ ਨੂੰ ਨਿਕਲਦੇ ਅੱਜ।
ਹਾਂ,
ਚੱਲ ਉੱਥੇ ਮਾਮੇ ਦੇ ਨਾਲ ਥੋੜਾ ਟਾਈਮ ਲਵਾ ਆਉਂਦੇ।
ਫਿਰ ਉਹ ਪੰਗਾ ਹੋਰ ਪੈ ਜਾਣਾ ਤਾਂ ਜੀ। ਮੀਂਹ ਤਾਂ ਪੈ ਰਿਹਾ ਤਾਂ ਜਾਂ ਤੁਸੀਂ ਤੁਰੇ, ਜੇ ਕਿਤੇ ਜ਼ਿਆਦਾ ਲੱਗ ਜਾਂਦਾ ਪੈਣ ਫਿਰ ਉਹ ਕੰਮ ਖਰਾਬ ਤਾਂ ਫਿਰ ਮੋਟ।
ਹਾਂ, ਨਹੀਂ ਮੈਂ ਉਹੀ ਉਹ ਗੱਲ ਕਹਿੰਦਾ ਵੀ ਜੇ ਮੀਂਹ ਨਾ ਪੈਂਦਾ ਹੁੰਦਾ ਤਾਂ ਅੱਜ ਹੁਣ ਸ਼ਾਮ ਨੂੰ ਨਿਕਲਣਾ ਤਾਂ ਸੀ ਵੀ ਮਾੜਾ ਹਾਂ ਵੀ ਚੱਲ ਇੱਧਰ ਉੱਧਰ ਮਾੜਾ ਮੋਟਾ ਹੋਰ ਕੰਮ ਕਰਵਾ ਦਿੰਦੇ ਤੇ ਗੱਲ ਥੋੜਾ ਬਹੁਤਾ ਮਾੜਾ ਮੋਟਾ ਫਿਰ ਹੌਸਲਾ ਜਿਹਾ ਰਹਿੰਦਾ ਬੰਦੇ ਨੂੰ ਜੇ ਬੰਦਾ ਕੋਲ ਹੋਵੇ।
ਅੱਛਾ ਅੱਛਾ, ਵੀ ਲਵਾ ਆਉਂਦੇ ਘੰਟੇ ਦੋ ਹੱਥ ਬਟਾ। ਆ ਇਹ ਵੀ ਹੈ ਜੀ, ਇਹ ਵੀ ਹੈ। ਹਾਂ ਜੀ। ਤੇ ਬਾਕੀ ਨਕਸ਼ੇ ਦਾ ਕਿਸ ਤਰ੍ਹਾਂ ਆ ਗਿਆ ਜੀ ਲੋਟ ਕੰਮ ਉਹਨਾਂ ਦਾ ਫਿਰ?
ਦੇਖੋ ਜਿਹੜਾ ਹੁਣ ਪਤਾ ਕਿਆ ਗੱਲ ਆ, ਮੈਂ ਤੈਨੂੰ ਇੱਕ ਗੱਲ ਦੱਸਦਾ।
ਹਾਂ ਜੀ।
ਪਹਿਲੀ ਵਾਰ ਗਿਆ ਮੈਂ ਉੱਥੇ, ਮਿਸਤਰੀ ਹਟਾ ਕੇ ਆ ਗਿਆ।
ਹਾਂ ਜੀ। ਅੱਛਾ।
ਜੇ ਹੁਣ ਮੈਂ ਕੋਈ ਨਗੋਚ ਕੱਢ ਦੇਣਾ, ਉਹਨੇ ਕਹਿਣਾ ਇਹ ਆਉਂਦਾ ਹੀ ਇਹੀ ਕੰਮ ਨੂੰ, ਇਹਨੂੰ ਸੁੱਝਦਾ ਹੀ ਨਹੀਂ, ਆਖੇ ਨਗੋਚੇ ਕੱਢੀ ਜਾਂਦਾ।
ਹਾਂ, ਇਹ
ਮੈਂ ਕਿਹਾ ਭਾਈ ਜਿੱਕਣਾ ਚੱਲ ਰਿਹਾ ਤੁਹਾਡਾ ਠੀਕ ਆ।
ਠੀਕ ਹੈ। ਬਾਕੀ ਇੱਕ ਹੋਰ ਵੀ ਹੋ ਗਿਆ, ਮੈਂ ਦੇਖਿਆ, ਮੈਂ ਤਾਂ ਉਹਨਾਂ ਨੂੰ ਰਾਏ ਆਹ ਦਈ ਹੈ ਵੀ ਦੇਖੋ ਨਕਸ਼ੇ ਨਾਲੋਂ ਤਾਂ ਤੁਸੀਂ ਚਾਰ ਕਮਰੇ ਬਣਾਉਣੇ, ਪੰਜਵੀਂ ਰਸੋਈ ਹੈ, ਮਹਾਂ ਐਂ ਕਰਕੇ ਸੈਟਿੰਗ ਜੀ ਕਰਕੇ ਪਿੱਛਾਂ ਤਿੰਨ ਕਮਰੇ ਕਰ ਲਓ, ਮੂਹਰੇ ਬਰੈਂਡਾ ਹੋ ਗਿਆ, ਇੰਨੇ ਕੁ ਨੂੰ ਤਾਂ ਮਹਾਂ ਆਪਣਾ ਸਿੰਪਲ ਆਪਣਾ ਦਿਮਾਗ ਵੀ ਕੰਮ ਕਰੇ ਜਾਂਦਾ ਜੀ, ਕੁਛ ਮਿਸਤਰੀਆਂ ਦਾ ਹੋ ਜਾਂਦਾ ਜੀ ਗੈਲ।
ਹੂੰ। ਬਸ ਕਰ ਜਾਂਦਾ ਕੰਮ। ਹੂੰ।
ਅਤੇ ਬਾਕੀ ਇਹ ਤੁਹਾਡੀ ਗੱਲ ਚਲੋ ਵਧੀਆ ਹੈ, ਕਈ ਵਾਰ ਹੋਏ ਜਾਂਦਾ, ਚਾਹੇ ਕੋਈ ਅੜਚਣ ਕੋਈ ਹੋਰੇ ਆ ਜਾਵੇ।
ਚੱਲ ਕੁਛ ਨਹੀਂ, ਦੇਖ ਮਾਮੇ ਰਾਂ ਦੀ ਰਿਸ਼ਤੇਦਾਰੀ ਦੇ ਵਿੱਚ ਤੇ ਦੇਖ ਤੂੰ ਸੂਝਵਾਨ ਬੰਦਾ ਹੈਗਾ, ਇੱਧਰ ਮੈਂ ਹੈਗਾ, ਉੱਧਰ ਚਾਹੇ ਬਿੰਦ ਰੱਖੀਏ ਕਾਲੇ ਰਾਹੀਂ ਹੋਵੇ।
ਹਾਂ ਜੀ। ਹਾਂ ਜੀ ਹਾਂ।
ਯਾਰ ਸਲਾਹ ਲੈਣ 'ਚ ਜਾਂਦਾ ਕਿਆ ਹੈ, ਹਨਾ?
ਜਾਂਦਾ ਕੁਛ ਨਹੀਂ, ਜੇ ਸਲਾਹ ਦਊਂਗੇ ਅਸੀਂ ਕੋਈ ਭਲੇ ਵਾਸਤੇ ਹੀ ਦਊਂਗੇ, ਚੰਗੇ ਵਾਸਤੇ ਹੀ ਦਊਂਗੇ ਜੀ।
ਭਲੇ ਵਾਲੀ ਹੋਊਗੀ। ਹਾਂ, ਸਲਾਹ ਲੈ ਲਓ, ਸਲਾਹ ਲੈ ਕੇ ਕੰਮ ਕਰੋ ਜਿਹੜਾ ਵੀ ਕਰਨਾ।
ਹਾਂ ਬਿਲਕੁਲ ਜੀ। ਬਸ ਇੱਕ ਥੋੜ੍ਹੀ ਗਲਤੀ ਹੋ ਗਈ ਜੀ, ਜਦੋਂ ਮਕਾਨ ਦਾ ਕੰਮ ਸ਼ੁਰੂ ਕਰਨਾ ਤਾਂ ਉਹ ਤੋਂ
ਹੂੰ। ਮੈਂ ਤਾਂ ਕਹਿੰਦਾ ਮੈਂ ਜਦ ਉੱਥੇ ਚਾਹੀਦਾ ਤਾਂ ਮੈਂ ਸਭ ਸੈੱਟ ਕਰਕੇ ਆਉਣਾ ਇਹ।
ਆਪਾਂ ਨੇ ਗਰਾਊਂਡ ਲੈਵਲ ਕਰਕੇ ਨਾ ਮਸ਼ੀਨ ਗੱਲ, ਫੇਰ ਬਾਅਦ ਚ ਮਿਸਤਰੀ ਬੁਲਾਉਣਾ ਦਾ, ਪਹਿਲਾਂ ਆਪਣੀ ਸਲਾਹ ਕਰਦੇ ਖੜ੍ਹ ਕੇ ਗਰਾਊਂਡ ਲੈਵਲ 'ਤੇ।
ਹਾਂ ਹਾਂ, ਵੀ ਇੱਥੇ ਤੇ ਐਂ ਕਰ ਲਓ, ਇੱਥੇ ਤੇ ਐਂ। ਉਹ ਜਿਹੜੀ ਕਹਿੰਦੇ ਹੁੰਦੇ ਕਲੀ ਕਾਹਤੇ ਵਿਛਾਉਂਦੇ ਹੁੰਦੇ ਮਿਸਤਰੀ, ਇਹੀ ਕੰਮ ਤੋਂ ਵਿਛਾਉਂਦੇ ਆ, ਨਕਸ਼ਾ ਜਦੇ ਬਣ ਜਾਂਦਾ ਮਕਾਨ ਦਾ ਜਦੇ।
ਹਾਂ ਹਾਂ, ਉਹ ਦਿਖਣੇ ਨੂੰ ਵੀ ਇਹ ਕਰਿਆ। ਹਾਂ ਜੀ, ਪਰ ਇੱਕ ਹੋਰ ਵੀ ਹੋ ਗਿਆ, ਮਹੀਨਾ ਪਹਿਲਾਂ ਜਦੋਂ ਲੇਬਰ ਨੇ ਆਉਣਾ ਤਾਂ ਜਦੋਂ ਤੁਸੀਂ ਵੀ ਕਹਿ ਰਹੇ ਤੇ ਵੀ ਅਜੇ ਰੁਕ ਜਾਵਾਂ ਜੇ, ਉੱਧਰ ਆਪਣਾ ਫਿਰ ਵਿਆਹ ਤਾਂ ਜੈਸਮੀਨ ਦਾ।
ਹੂੰ। ਫਿਰ ਜੈਸਮੀਨ ਦੇ ਵਿਆਹ ਤਾਂ ਚੱਲ ਫਿਰ ਉੱਥੇ ਤਾਂ ਹੈਗਾ ਹੀ ਹੈਗਾ।
ਚਲੋ ਕੁਦਰਤੀ ਜ਼ਿਆਦਾ ਆਈ ਨਹੀਂ ਲੇਬਰ, ਵਿਆਹ ਦੇ ਵਿੱਚ ਵਿੱਚੇ ਚਾਚਾ ਢਿੱਲਾ ਹੋ ਗਿਆ, ਉਹ ਤੇ ਬਾਅਦ ਲੇਬਰ ਆ ਗਈ, ਬਾ ਫਿਰ ਬੌਂਦਲ ਗਏ।
ਉਹ ਫਿਰ ਪਤਾ ਬੌਂਦਣੇ ਵਾਲੀ ਵੀ ਗੱਲ ਹੈਗੀ ਹੈ ਯਾਰ। ਇਹ ਇੱਕ ਗੱਲ ਦੱਸ ਮੈਨੂੰ ਵੀ ਕਿਆ ਰੋਜ਼ ਰੋਜ਼ ਮਕਾਨ ਛੱਤ ਹੁੰਦੇ ਨੇ?
ਹਾਂਜੀ। ਨਾ ਬਈ, ਇਹ ਗੱਲ ਤਾਂ ਮੈਂ ਕਹੀ ਤੀ ਵੀ ਚਾਹੇ ਅਟਕ ਹੈ ਛੱਤ ਲਵਾਂ, ਰੋਜ਼ ਰੋਜ਼ ਨਹੀਂ ਇਹ ਕੰਮ ਹੁੰਦੇ ਜੀ।
ਉਹ ਛੱਤ ਹੁੰਦਾ। ਇਹੀ ਗੱਲ, ਰੋਜ਼ ਰੋਜ਼ ਨਹੀਂ ਨਾ ਹੁੰਦੇ ਹੈਗੇ।
ਨਹੀਂ ਹੁੰਦੇ।
ਤੇ ਜਿਹੜਾ ਹੁਣ ਪੁਰਾਣਾ ਮਿਸਤਰੀ ਨੇ 50-60 ਹਜ਼ਾਰ ਰੁਪਏ ਧਰਤੀ ਦੇ ਵਿੱਚ ਗਾਲਤਾ, ਉਹ ਇਹਨਾਂ ਕੋਲ 50-60 ਹਜ਼ਾਰ ਵਿਚਾਰਿਆਂ ਕੋਲ ਆਉਣਾ ਕਿੱਧਰ ਤੇ ਕਿੱਕਣਾ ਮਿਹਨਤ ਕਰਕੇ ਲੱਗਿਆ ਉਹ।
ਹਾਂ ਬਿਲਕੁਲ।
ਇਹ ਤਾਂ ਹੈ, ਇਹੀ ਗੱਲਾਂ ਸੋਚੋ।
ਮੈਂ ਯਾਰ ਇਹੀ ਗੱਲ ਹੁੰਦੀ, ਜੇ ਅਸੀਂ ਜਾਂਦੇ ਕੋਈ ਪੈਸਾ ਵੀ ਬਚਦਾ ਉਹਨਾਂ ਦਾ, ਨਾਲੇ ਚੀਜ਼ ਗੁਣੀਆਂ ਚ ਐਨ ਠੀਕ ਹੁੰਦਾ ਸਾਰਾ ਕੁਝ। ਚਲੋ ਹੁਣ ਵੀ ਬਾਬੇ ਨਾਨਕ ਦੀ ਦਇਆ ਦੇ ਨਾਲ ਠੀਕ ਹੋ ਗਿਆ ਕੰਮ, ਪਰ ਜਾਣੀ ਬਰਬਾਦੀ ਹੋ ਕੇ ਠੀਕ ਹੋ ਗਿਆ ਫਿਰ ਉਹ ਥੋੜਾ ਜਿਹਾ।
ਹਾਂ, ਕਿਰਪਾ ਨਾਲ ਵਧੀਆ ਚਲੋ ਚੱਲ ਰਿਹਾ ਜਿੱਕਣਾ ਹੈ। ਉਹਦਾ ਥੋੜਾ ਨੁਕਸਾਨ ਦਾ ਤਾਂ ਸਾਨੂੰ ਥੋੜਾ ਕੁ ਦਿਲ ਪਰ ਲੱਗਦਾ ਜੀ ਵੀ ਜੇ ਉਹਨਾਂ ਦਾ ਨਾਂ ਖਰਾਬ ਹੁੰਦਾ ਪੈਸਾ
ਹਾਂ, ਕਿੱਥੇ ਜਿੰਨਾ ਖਰਚਾ ਉਹਨਾਂ ਦਾ ਹੁਣ ਹੋ ਗਿਆ, ਇੱਥੇ ਇੱਥੇ ਤੱਕ ਹੋਣਾ ਦਾ ਖਰਚਾ, ਸਮਝ ਲੈ
ਕਿੱਥੇ। ਹਾਂ, ਅੱਧ ਤੇ ਉੱਪਰ ਚਲੇ ਜਾਣਾ ਤਾਂ ਜੀ। ਬਿਲਕੁਲ, ਹਾਂ, ਬਿਲਕੁਲ ਜੀ, ਬਿਲਕੁਲ।
ਇੱਥੇ ਇੱਥੇ ਤੱਕ ਹੋਣਾ ਦਾ ਖਰਚਾ ਉਹ ਅੱਧ ਤੱਕ ਚਲੇ ਜਾਣਾ ਜੀ ਕਹਾਣੀ।
ਤੇ ਬਾਕੀ ਮੋਟਰਸਾਈਕਲ ਕਿਸ ਤਰ੍ਹਾਂ ਰਿਹਾ ਆਪਣਾ ਐਨ?
ਚਲੋ ਹੁਣ ਵੀ ਠੀਕ। ਮੋਟਰਸਾਈਕਲ ਦੇਖ ਬਾਈ, ਫਿਲਹਾਲ ਤਾਂ ਬਿਲਕੁਲ ਓਕੇ ਹੈ, ਠੀਕ ਆ।
ਹਾਂਜੀ
ਹੁਣ ਤਾਂ ਪਾਇਆ ਤਾਂ ਆਪਾਂ ਪਹਾੜਾਂ 'ਚ ਨੂੰ ਦੇਖ ਲਿਆ ਐਨ ਵਾਧਾ ਅੱਗੇ ਨੂੰ, ਨਵਾਂ ਨਵਾਂ ਵੀ ਹੈਗਾ।
ਹਾਂ ਜੀ। ਬਾਕੀ ਇੱਕ ਸਰਵਿਸ ਵੀ ਕਰਨੀ ਨਾ ਉਹਨਾਂ ਨੇ, ਉਹ ਮਾੜੀ ਮੋਟੀ ਸੈਟਿੰਗ ਹੋਰ ਕਰੂੰਗੇ, ਕਿਉਂਕਿ ਇਹਦਾ ਇੰਜਣ ਹੈਵੀ ਹੈ ਜੀ।
ਅੱਛਾ, ਹੂੰ,
ਦੋ ਸਰਵਿਸਾਂ ਤੱਕ ਇਹਦਾ ਤੇਲ ਵੀ ਘੱਟ ਵੱਧ ਕਰੂੰਗੇ। ਪਹਿਲਾਂ ਪਹਿਲਾਂ ਕੰਪਨੀ ਨੇ ਵੱਧ ਦਿਆ ਵਾ ਹੁੰਦਾ ਜੀ, ਵੀ ਬੰਦਾ ਜਾ ਕੇ ਟੋਹੂਗਾ ਜਿੱਕਣਾ।
ਅੱਛਾ,
ਦੇਖੋ ਹੁਣ ਤੁਸੀਂ ਪਾਤਿਆ ਪਹਾੜਾਂ ਨੂੰ, ਚੱਲ ਬਈ ਮਿੱਤਰਾ।
ਮੈਂ ਸਮਝ ਗਿਆ।
ਤੇ ਉਹ ਹੁਣ ਜਦ ਤੁਸੀਂ ਨਾ
ਹੂੰ,
ਇੰਜਣ ਤਾਂ ਖੋਲਦਾ ਨਹੀਂ ਹੈਗਾ।
50 ਕਿਲੋਮੀਟਰ ਚਲਾ ਲਿਆ ਜੀ, ਫਿਰ ਇੱਕ ਸਰਵਿਸ ਤੁਹਾਨੂੰ ਦੱਸੀ ਵੀ ਹੋਣੀ, ਕਾਪੀ ਮਿਲੀ ਹੋਣੀ, ਉਹਦੇ ਮੁਤਾਬਕ ਜਾ ਕੇ ਕਹਿ ਦਿਓ
ਹਾਂ, ਸਰ 500 ਮੀਟਰ ਤੇ 500 ਕਿਲੋਮੀਟਰ
ਬਸ ਫਿਰ ਉੱਥੇ।
200 ਦੇ 250 ਤੋਂ ਚੱਲ ਗਿਆ, ਮੈਂ ਕਿਹਾ 300 ਚੱਲ ਗਿਆ ਤੇ ਕਿੰਨਾ ਕਿੰਨਾ ਚੱਲਿਆ?
ਹਾਂ, ਇੰਨਾ ਕੁ ਚੱਲ ਗਿਆ, 2700 ਦੇਖਿਆ ਮੈਂ।
ਅੱਛਾ, ਹਾਂ, ਬਸ 270।
ਹਾਂ ਹਾਂ, ਤੇ ਬਾਕੀ ਵੀ ਐਂ ਵੀ ਉਹ ਤੇ ਬਾਅਦ ਨਾ ਤੁਸੀਂ ਵੀ ਕਹਿ ਦਿਓ, ਪਹਿਲੀ ਸਰਵਿਸ ਮੈਂ ਇੱਕ ਵਾਰੀ ਸੈਟਿੰਗ ਵਧੀਆ ਜਾਂ ਕੋਈ ਮਿਸਤਰੀ ਉਹਨਾਂ ਦਾ ਕਹਦੇ ਵੀ ਉਹ ਤੇ ਕਰਾ ਦਿਓ।
ਠੀਕ
ਇੱਕ ਹੋਰੇ ਕੰਮ ਹੋਇਆ ਜੀ, ਵੀਰ ਜੀ ਉਹਨਾਂ ਨੇ ਆ ਕੇ ਖੜਾਇਆ, ਮੈਂ ਪੁੱਛਾਂ ਵੀ ਪਤਾ ਨਹੀਂ ਤਾਂ ਭਾਈ ਉੱਥੇ ਚੋਰੀ ਹੋ ਗਈ, ਪਤਾ ਨਹੀਂ ਕਿਸੇ ਨੇ ਖੋਲੇ ਦਿਆ। ਇਹਦਾ ਸਲਾਂਸਰ ਤਾਂ ਹੈ ਹੀ ਨਹੀਂ ਜੀ। ਦੇਖੋ ਹੈ ਕਿਤੇ ਸਲਾਂਸਰ? ਸਲਾਂਸਰ ਹੈ ਹੀ ਨਹੀਂ ਇਹਨੂੰ।
ਸਲੈਂਸਰ ਵਾਲਾ ਪਕੜ ਬਹੁਤ ਪਿਆ ਉੱਥੇ, ਅਸੀਂ ਲੱਭਿਆ, ਅਸੀਂ ਵੀ ਵੀਡੀਓ ਵਿੱਚ ਲੱਭਦੇ ਰਹੇ ਸਲੈਂਸਰ ਕਿੱਥੇ ਆ।
ਹਾਂ ਜੀ, ਉਹ ਵੈਸੇ ਮੈਂ ਦੱਸ ਦਿੰਦਾ ਹੈਗਾ ਜੀ, ਉਹ ਵਿੱਚ ਜਿਹਨੂੰ ਗੱਡੀਆਂ ਵਾਂਗ ਢੋਲਕੀ ਦੇ ਕੇ ਨਾ ਬਸ ਆਹ ਕੱਢਤੇ ਆ ਛੋਟਾ ਜਿਹਾ। ਤੇ ਬਾਕੀ ਬਾਈ ਹੈ ਤਾਂ ਸੋਚ ਵਾਲੀ, ਗਾਹਾਂ ਗਾਹਾਂ ਡਿਜੀਟਲ ਸਮਾਂ ਹੈ ਜੀ, ਚੇਂਜ ਹੋਈ ਜਾਂਦਾ, ਸੰਸਰ ਆਈ ਗਏ।
ਹਾਂ,
ਹੁਣ ਤਾਂ ਜੀ ਐਂ ਵੀ ਹੈ ਵੀ ਕਿੱਕ ਵੀ ਮਾਰਨੀ ਨਾ, ਕਿੱਕ ਗੈਲ ਵੀ ਸੰਸਰ ਹੈ ਜੀ ਕੁਛ, ਜੇ ਖੁੱਲੀ ਰਹਿ ਗਈ ਹੈ ਨਾ ਜੀ।
ਸੈਂਸਰ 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 ਦੇਖਿਆ ਅਸੀਂ ਇੱਕ ਚੀਜ਼ ਦੇਖੀ ਹੈ, ਪਹਾੜ ਦੇ ਵਿੱਚ ਕਈ ਵਾਰ ਬੰਦ ਹੋਇਆ ਸਾਤੇ ਪਤਰਾਈ ਦੇ ਵਿੱਚ ਦੀ ਕਲੱਚ ਵੀ ਛੱਡ ਦੇ ਤੇ ਨਾ ਸਟਾਰਟ ਨਹੀਂ ਦਾ ਹੁੰਦਾ।
ਹਾਂਜੀ, ਅੱਛਾ ਜੀ।
ਇਹਦਾ ਸਟੈਂਡ ਲੱਗਿਆ ਰਹਿ ਗਿਆ।
ਸਟੈਂਡ ਗੈਲ ਵੀ ਹੈ ਜੀ। ਹਾਂ, ਅੱਜ ਕੱਲ੍ਹ ਦੇ ਇਹ ਤਾਂ ਸਾਰੇ ਹੀ ਮੋਟਰਸਾਈਕਲਾਂ 'ਚ ਕਰਿਆ ਵਾ, ਪਹਿਲਾਂ ਜਿੰਨੇ ਵੀ ਸਪਲੈਂਡਰ ਆਏ ਜਾਤੇ ਸੰਸਰ ਹੋਏ ਜੀ। ਜੇ ਇਹਦਾ ਸਟੈਂਡ ਲੱਗਿਆ ਵਾ ਰਹਿ ਗਿਆ ਫੇਰ ਨਹੀਂ ਹੈ ਨਾ ਹੋਣਾ ਜੀ ਮਾੜਾ ਇੱਕ ਵੀ।
ਹਾਂ, ਹੋਣਾ ਹੀ
ਇੱਕ ਉਹ ਵੀ ਕਲੱਚ ਛੱਡੇ ਤੇ ਜਿੱਕਣਾ ਗੇਅਰ ਦੇ ਵਿੱਚ ਸਟਾਰਟ ਕਰ ਲੈਂਦੇ ਆਪਣਾ ਹੁੰਦਾ ਹੀ ਨਹੀਂ।
ਹਾਂ ਜੀ, ਤੇ ਇੱਕ ਜਿਹੜਾ ਤੁਸੀਂ ਹੁਣ ਕਹਿ ਰਹੇ ਤੇ ਵੀ ਥੋੜਾ ਕੁ ਦਬਦਾ ਜਿਹਾ ਹੈ ਜਿੱਕਣਾ ਉਹ
ਹੁੰਦਾ ਹੀ ਨਹੀਂ।
ਨਹੀਂ
ਕਰਦੇ ਕੁਛ, ਉਹ ਸੈਟਿੰਗ ਹੋਊਗੀ, ਤੇਲ ਜ਼ਿਆਦਾ ਵਧਾਇਆ ਵਾ ਹੁੰਦਾ ਪਹਿਲਾਂ ਪਹਿਲਾਂ।
ਨਹੀਂ, ਦਬਣੇ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਜਿੱਕਣਾ ਤੁਸੀਂ ਕਹਿੰਦੇ ਬੰਦ ਹੋਈ ਜਾਂਦਾ, ਊਂ ਤਾਂ ਨਹੀਂ ਬੰਦ ਹੋਇਆ ਚੱਲਦਾ ਵਾ?
ਉਹ ਬੰਦ ਹੋਣ ਦੇ ਕਾਰਨ ਕੁਝ ਹੋਰ ਸੀਗੇ,
ਨਹੀਂ, ਉਹ ਤਾਂ ਕਲੱਚ ਆ ਨਾ, ਕਲੱਚ ਦੇ ਵਿੱਚ ਕੋਈ ਸਟੈਂਡ ਰਹਿ ਜਾਂਦਾ ਮਾੜਾ ਮੋਟਾ ਤੇ ਉਹ ਥੱਲੇ।
ਅੱਛਾ ਅੱਛਾ ਜੀ। ਹਾਂ, ਬਾਕੀ ਖੁੱਲ ਜਾਣਾ ਜੀ ਨਾ।
ਉਹ ਗੱਲ ਕੁਝ ਹੋਰ ਹੈ।
ਆਹ ਤੁਸੀਂ ਵਧੀਆ ਕਰਿਆ ਚਾਚਾ, ਜਿਹੜੀ ਤੈਂ ਸਲਾਹ ਗੈਲ ਲੱਗਦੀ ਦੇਤੀ ਵੀ ਹੁਣ ਐ ਕਰੋ ਅੱਜੇ ਨਵਾਂ ਲੈਣਾ, ਜਾਣਾ ਵੀ ਪਹਾੜ 'ਚ ਮੋਟਰਸਾਈਕਲ ਤੇ ਐ, ਇਹ ਵਧੀਆ ਕਰਤੇ ਆ।
ਪਹਿਲਾਂ ਗੱਡੀ ਦਾ ਲੱਗੇ ਦੇ ਪਾਉਣ,
ਗੱਡੀ
ਹਾਂ ਜੀ,
ਗੱਡੀ ਦਾ ਟਾਇਰ ਲੱਗੇ ਦੇ ਪਾਉਣ।
ਦਾ ਟਾਇਰ ਲੱਗੇ
ਅੱਛਾ ਜੀ।
ਇਹ ਕਹਿੰਦਾ ਫਿਰ ਮੋਟਰਸਾਈਕਲ ਲੈਣਾ ਤਾਂ ਹੈਗਾ ਹੀ ਹੈ, ਕਹਿੰਦਾ ਹੁਣ ਚੱਲ ਫਿਰ ਨਾ ਮੈਂ ਪਰ ਐਂ ਕਰ ਦਿੰਦਾ।
ਕਿਤੇ ਐ ਤਾਂ ਨਹੀਂ ਕਰਿਆ ਚਾਚੇ ਨੇ ਡਬਲ ਖਰਚਾ ਤਾਂ ਨਹੀਂ ਆਪਣਾ ਕਰਾ ਤਿਆ?
ਨਹੀਂ ਉਹ ਬਾਤ ਤਾਂ ਬਹੁਤ ਗਿੱਲਾ ਯਾਰ, ਨਾ ਆਹ ਤਾਂ ਬਹੁਤ ਹੀ ਗਿੱਲਾ ਯਾਰ।
ਮੈਂ ਕਹਿੰਦਾ ਰਹਿਣੇ ਦੋ ਜੀ, ਹੁਣ ਥੋੜਾ ਕੁ ਠੀਕ ਹੀ ਹੈ ਮੌਸਮ।
ਆ ਲੈ ਦੇਖੀ, ਆ ਦੇਖੀ,
ਹੁਣ ਕਿਹੜੀ ਆਣੀ ਹੈ ਜਮੀ
ਜ਼ਿਆਦਾ ਹੋਇਆ ਬਿੰਦ ਰੱਖ ਤੇ ਫੜ ਲਿਓ ਜੀ।
ਇਹ
ਪਾਣੀ।
ਪਾਣੀ ਹੈਗਾ ਜੀ, ਮੈਂ ਨਿਚੋੜਿਆ ਤਾਂ ਪਹਿਲਾਂ, ਹੁਣ ਆ ਗਿਆ ਨਾ ਬਾਹਾਂ 'ਚ, ਬਾਹਾਂ 'ਚ ਆ ਗਿਆ ਜੀ।
ਥੱਲੇ ਆ ਗਿਆ ਨਾ ਪਾਣੀ। ਪਹਿਲਾਂ ਗਰਮ ਹੋਇਆ ਤਾਂ ਸਰੀਰ, ਹੁਣ ਇਹ ਠੰਡਾ ਹੋਇਆ, ਇੱਕ ਵਾਰ ਤਾਂ ਲੱਗਣਾ ਹੀ ਲੱਗਣਾ, ਪਾ ਲੈ।
ਬਾਈ ਧੰਨ ਹੈ ਜੀ, ਦੇਖ ਲਓ।
ਨਹੀਂ, ਇਹ ਨਹੀਂ ਪੈਣੀ ਹੁਣ,
ਇੱਕ ਗੱਲ ਹੈ ਵੀਰ
ਹੁਣ ਤਾਂ ਪੈਣੀ ਨਹੀਂ,
ਉਹ
ਜੀ,
ਉੱਠਣ ਵੀ ਨਹੀਂ
ਤਾਂ ਦੇਰ ਹੋ ਗਈ ਹੁਣ ਵੀ ਬੋਲਦੇ ਕੁਛ।
ਹੈਂ ਵੀਰ ਜੀ, ਇੱਕ ਗੱਲ ਹੋਰ ਵੀ ਹੈ, ਜੇ ਤੁਸੀਂ ਆਂਦੇ ਆਂਦੇ ਵੇ ਕਿਤੇ ਵੀ ਅੱਧ 'ਚ ਰੁਕ ਜਾਂਦੇ ਫਿਰ ਪੰਗਾ ਪੈ ਜਾਣਾ।
ਹਾਂ
ਤਾਂ ਹੁਣ ਉਰੇ ਆ ਕੇ ਰੁਕੇ ਨਾ, ਨਹੀਂ ਕਾਣਤ ਜੀ ਲੱਗ ਜਾਂਦੀ ਆਣ। ਹੁਣ ਤਾਂ ਤੁਸੀਂ ਟੀਕੇ ਵੇ ਉਹਨਾਂ ਕੱਪੜਿਆਂ 'ਚ ਐ, ਨਹੀਂ ਫਿਰ ਕਾਣਤ ਲੱਗ ਜਾਂਦੀ ਜੀ ਆਣ। ਲਓ ਜੀ, ਇਹ ਹੈ ਮੋਟਰਸਾਈਕਲ ਤੇ ਭਾਗਾਂ ਵਾਲੀ ਮੋਟਰਸਾਈਕਲ ਹੈ ਜਿਹੜਾ ਲਿਆ ਤੇ ਸਾਨੂੰ ਮੱਥਾ ਵੀ ਟਿਕਾ ਲਿਆ।
ਚਾਚੇ, ਇੱਕ ਮੈਨੂੰ ਕੁੜਤਾ ਕੁੜਤਾ ਕੱਢ ਦੇ ਯਾਰ, ਨਾਲ ਕੁੜਤਾ ਕੱਢ ਦੇ ਯਾਰ।
ਪਜਾਮਾ
ਹਾਂ, ਕਿਆ ਤੇਰੀ ਕਿਆ ਇਹ
ਆ ਲੋਰ ਵਾਲਾ।
ਲਓ ਜੀ, ਕੱਪੜੇ ਤਾਂ ਬਹੁਤ ਐ ਜੀ, ਪਰ ਹੁਣ ਕਿਆ ਕਰਾਂ ਵੀ ਵੀਰ ਜੀ ਦੀ ਵੀ ਗੱਲ ਠੀਕ ਹੈ ਵੀ ਇਹ ਗਿੱਲਿਆਂ 'ਚ ਚਲੋ ਚਾ।
ਲੋਰ ਤਾਂ ਪਾ ਲਈ ਮੈਂ ਮੈਂ ਕੁੜਤੇ ਪਰ ਕੁੜਤਾ ਹੋਰ ਪਾ ਲੈਣਾ ਇੱਕ।
ਹਾਂ, ਐਂ ਕਰ ਲਓ, ਉੱਪਰ ਤੇ ਕੋਟੀ ਉਹੀ ਪਾ ਲਿਓ ਹਨਾ ਜੀ।
ਹਾਂ,
ਬਾਕੀ ਮੌਸਮ ਵੀ ਖੁੱਲ ਗਿਆ ਹੁਣ ਤਾਂ, ਮਾੜਾ ਕੁ ਹਟ ਗਿਆ, ਜਾਣੋ ਮੀਂਹ ਹਟ ਗਿਆ, ਬੱਦਲਵਾਈ ਹੈਗੀ ਐ।
ਚਲੋ ਬਸ ਆਪਣੇ ਘਰ ਤੋਂ ਜਾਈਏ ਅਸੀਂ। ਪਹਿਲਾਂ ਮਾਸੀ ਕੋਲ ਜਾਣਾ ਸੀ ਮਾੜਾ ਜਿਹਾ।
ਹਾਂ, ਤੇ ਚਲੋ ਠੀਕ ਹੈ ਜੀ, ਆਪਾਂ ਨੇ ਵੀਰ ਜੀ ਉਹਨਾਂ ਨੂੰ ਵੀ ਮਿਲਾ ਤਿਆ। ਚਲੋ ਆਏ ਤੇ ਕੁਛ ਅਸੀਂ ਵੀ ਹੈ ਤੇ ਨਹੀਂ, ਕਈ ਵਾਰ ਨਾ ਹੁਣ ਇਸ ਤਰ੍ਹਾਂ ਹੋਇਆ ਜੀ, ਵੀਰ ਜੀ ਉਹਨੇ ਆਂਦੇ ਤੇ ਮੈਂ ਹੁੰਦਾ ਨਹੀਂ ਤਾਂ ਕਿਤੇ ਨਾ ਕਿਤੇ ਗਏ ਵੇ ਹੁੰਦੇ ਤੇ ਜਾਂ ਊਂ ਘਰਾਂ ਨੂੰ ਲੰਘ ਜਾਂਦੇ ਤੇ ਕਰਨ ਨੂੰ ਲੈ ਕੇ ਵੀ ਹੁਣ ਉਹ
ਹਾਂ, ਹਾਂ,
ਬਾਈ ਲਿਫਾਫਾ ਹੈਗਾ, ਲਿਫਾਫਾ ਵਿੱਚ ਲਿਫਾਫਾ
ਕਰਾ ਉਹ ਇਹਨੇ ਹੁਣ ਚੱਕਿਆ, ਕਰਾ ਉਹ।
ਹਾਂ, ਕੰਮ ਦੂਆ ਹੀ ਨਾ ਹੋ ਜਾਂਦਾ ਕਿਤੇ ਵਿੱਚੇ ਪਾ ਦਿੰਦੇ।
ਮੈਂ ਕਾਤੇ ਰੱਖਦਾ ਤਾਂ ਕਰਾ ਪਾਲਾ ਪਾਲਾ, ਹੁਣ ਚੱਕਣ ਲੱਗਿਆ ਕਰਾ ਓਹ ਹੋ ਹੋ।
ਉਹ ਕਹਿੰਦਾ ਹਾਂ ਪਾ ਦਿੰਦੇ, ਪਾ ਦਿੰਦੇ, ਕਰ ਦਿੰਦੇ ਸੈੱਟ। ਚਲੋ ਠੀਕ ਹੈ ਜੀ, ਆਪਣਾ ਬਲੌਗ ਹੈ ਤੇ ਤੱਕ। ਉਹ ਕਹਿੰਦਾ ਬਹੁਤ ਭਾਰੀ ਹੈ, ਪਾਣੀ ਵਿੱਚੇ ਹੈ, ਆਹ ਪਾ ਦਿਓ ਲਿਫਾਫੇ ਮੈਂ ਸੈੱਟ ਕਰ ਲਓ। ਐ ਨਾ ਫਿਰ ਹੁਣ ਵਿੱਚ ਪਾਣਾ ਦੂਏ ਕੱਪੜੇ ਨਾਲ ਨਾ ਗਿੱਲੇ ਹੋਵੇ ਗੱਲ।
ਖਰਾਬ ਹੋ
ਵੈਸੇ ਤਾਂ ਅੱਧ ਮਾ ਤਾਂ ਕੱਪੜੇ ਸਾੜੇ ਹੁਣ ਇਹੋ ਜਿਹੇ ਹੋ ਗਏ ਵੀ ਜਿਹੜੇ ਜਾ ਕੇ ਕੱਢ ਕੇ ਜਦੀ ਬਸ ਘੁਮਾ ਦੋ ਮਸ਼ੀਨ ਮਾ, ਧੋਣੇ ਤਾਂ ਪੈਣੇ ਆ।
ਉਹ ਤਾਂ ਧੋਣਾ ਸਾਰੇ।
ਚੱਲ ਐ ਵੀ ਥੋੜਾ ਕੁ ਪਾਣੀ ਰੁਕ ਜੂ, ਬਚਾਓ ਹੋ ਜੂ, ਆਹ ਚੱਕਰ ਹੈ ਜੀ।
ਹਾਂ, ਉਹ ਤਾਂ ਹੈ।
ਲਓ ਜੀ, ਡਰੈਸਾਂ ਹੋ ਗਈਆਂ ਚੇਂਜ।
ਆ ਵੀ ਭਾਰਾ ਹੋਇਆ ਵਾ ਪੂਰਾ।
ਹੁਣ ਐਂ ਕਰੋ ਜੀ, ਚਾਹੇ ਇਹਨੂੰ ਬੇਸ਼ੱਕ ਪਾ ਲਓ ਉੱਪਰ ਨੂੰ, ਹੁਣ ਸੁੱਕਾ ਹੈ ਨਾ ਥੱਲੇ ਨੂੰ।
ਆਪਾਂ ਜਿੰਨਾ ਟਾਈਮ ਬੈਠੇ ਸੀ ਨਾ, ਵੈਸੇ ਪਾਉਣਾ ਤਾਂ ਹੈਗਾ ਹੀ ਆ ਹੁਣ ਮੈਂ। ਜੇ ਇੱਥੇ ਉਹ ਤੇਰਾ ਕਿਆ ਕਹਿੰਦੇ, ਤੂੰ ਕਹਿੰਦਾ ਤਾਂ ਉਹ ਲਾ ਦਿੰਦੇ ਆ, ਸੁੱਕ ਜਾਣਾ ਤਾਂ ਹੀਟਰ ਕੋਲ ਨੇ।
ਹਾਂ,
ਹਾਂ ਜੀ, ਮੈਂ ਤਾਂ ਕਿਹਾ ਤਾਂ ਤੁਹਾਨੂੰ, ਪਰ ਤੁਸੀਂ ਵੀ ਠੀਕ ਹੈ ਸੋਚ ਗਏ, ਕਿਉਂਕਿ ਦੇਖੋ ਇੱਕ ਤਾਂ ਗਿੱਲੇ ਹੋਏ ਵੇ ਤੇ ਗਰਮ ਸਰਦ ਵੀ ਹੋ ਜਾਂਦੇ ਕਈ ਵਾਰ ਫਿਰ।
ਜਲਦੀ ਠੰਡਾ ਹੁਣ ਤਾਂ ਗਰਮ ਸਭ ਛੇਤੀ ਹੋਣਾ।
ਚਾਚਾ ਇੱਕ ਗੱਲ ਹੋਰ ਦੱਸ ਵੀ ਜਿਹੜੀ ਇਹ ਹੁਣ ਐਤਕੀ ਠੰਡ ਵੀ ਨਹੀਂ ਪਈ ਹੈ, ਵੀ ਤਾਂ ਹੀ ਵਾਇਰਸ ਹੈ, ਬਿਮਾਰੀਆਂ ਠਮਾਰੀਆਂ ਵੱਧ ਰਹੀਆਂ, ਵੀ ਇੱਕ ਵਾਰੀ ਮੀਂਹ ਮੰਗ ਰਿਹਾ ਹੈ ਨਾ ਜੀ, ਮੀਂਹ ਪੈਣਾ ਚਾਹੀਦਾ ਇੱਕ ਗੱਡ ਕੇ।
ਹਾਂ, ਆ ਮੀਂਹ ਨਾਲ ਲੋਟ ਆਉਣਾ। ਹਾਂ, ਮੀਂਹ ਪੈਣਾ ਚਾਹੀਦਾ ਹੈ, ਮੀਂਹ ਪਿਆ ਹੀ ਨਹੀਂ ਹੈ, ਮੌਸਮ ਖੁਸ਼ਕ ਹੈ।
ਹਾਂ ਬਿਲਕੁਲ ਬਿਲਕੁਲ। ਤੇ ਚਲੋ ਠੀਕ ਹੈ ਜੀ, ਹੁਣ ਵੀਰ ਜੀ ਉਹਨਾਂ ਦੀ ਸੈਟਿੰਗ ਕਰਾ ਦਈਏ ਮਾੜੀ ਮੋਟੀ ਜਿਹੜੀ ਵੀ ਹੈ ਗੈਲ ਹੋ ਕੇ। ਤੇ ਇਹਦੇ ਵੈਸੇ ਅੱਜ ਮੈਂ ਵੀਰ ਸਵੇਰੇ ਸੋਚਿਆ ਤਾਂ ਵੀ ਅਸੀਂ 5:30 ਤੱਕ ਉਰੇ ਆਏ, 6 ਵਜੇ ਤੁਰ ਪੈਂਦੇ, ਵੀ ਜੇ ਮੈਨੂੰ ਲੱਗਦਾ ਵੀ ਵੀਰ ਜੀ ਉਹਨੇ ਅੱਜ ਸਵੇਰੇ ਤੁਰੂੰਗੇ ਜੇ ਮਿਲੇ ਜਾਂ ਮੈਂ ਵਾਂ, ਉਹ ਦੇਖ ਲੈ ਮੇਰੇ ਮਨ 'ਚ ਤੀ ਸਵੇਰੇ।
ਹਾਂ
ਤੇ ਚਲੋ ਠੀਕ ਹੈ ਜੀ।
ਭਾਈ, ਨੀਤਾਂ ਨੂੰ ਮੁਰਾਦਾਂ ਲੱਗ ਜਾਂਦੀਆਂ ਹੁੰਦੀਆਂ।
ਹਾਂ ਜੀ ਹਾਂ, ਮੈਂ ਸੋਚ ਰਿਹਾ ਤਾਂ ਜੀ ਬੈਠੇ ਅੱਜ ਸਵੇਰੇ 10-11 ਵਜੇ ਮੇਰੇ ਨਾ ਇੱਕ ਵਾਰੀ ਦਿਮਾਗ 'ਚ ਗੱਲ ਆਈ ਹੈ ਵੀ ਵੀਰ ਜੀ ਉਹਨੇ ਤੁਰੇ ਵੇ ਐ, ਜਾਂ ਜੇ ਤੁਰੂੰਗੇ ਅੱਜ, ਮਹਾਂ ਲੈ ਵੀ ਅੱਜ ਮਿਲ ਕੇ ਹੀ ਜਾਊਂਗੇ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ ਹੀ, ਮਿਲਦੇ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਸਾਨੂੰ ਦੋ ਆਗਿਆ ਜੀ, ਹੁਣ ਕਰਾ ਦਈਏ ਸੈਟਿੰਗ ਮਾੜੀ ਮੋਟੀ।
ਕੁੜਤਾ ਚਿੱਟਾ ਵਿੱਚ ਪਿਆ।
ਆਉਂਦੇ ਟਾਈਮ ਆ ਗਏ ਤੇ ਆਪਾਂ ਵੱਜ ਰਹੇ ਤਕਰੀਬਨ 6, 6:30 ਦਾ ਟਾਈਮ ਹੈ ਤੇ ਦੇਖੋ ਬੱਦਲਵਾਈ ਹੋਈ ਵੀ ਹੈ, ਮੀਂਹ ਪੈ ਲਿਆ ਜਿਹੜਾ ਪੈਣਾ ਤਾਂ। ਤੇ ਕਰੋ ਜੀ ਗੁਰੂ ਘਰ ਦੇ ਦਰਸ਼ਨ, ਗੁਰਦੁਆਰਾ ਸਾਹਿਬ ਪਿੰਡ ਭਗਤ ਮਾਜਰਾ। ਕਿੰਨਾ ਸੋਹਣਾ ਬਾਣੀ ਚੱਲਦੀ ਤੀ ਜੀ, ਪਾਠ ਹੋ ਰਿਹਾ ਤਾ ਜੀ। ਤੇ ਸਾਹਮਣੇ ਸਰ੍ਹੋਂ ਦੇ ਖੇਤ। ਤੇ ਜੀ ਵੀ ਇਹ ਜਿਹੜੀ ਕਣਕ ਹੈ ਨਾ, ਇਹ ਕਣਕ ਦੀ ਫਸਲ ਹੈ, ਇਹ ਐਨ ਬੱਲ ਤੇ ਪਹੁੰਚ ਗਈ। ਦੇਖੋ ਪਸ਼ੂਆਂ ਨੇ ਕਿੰਨਾ ਉਜਾੜਾ ਕਰਿਆ ਬਾਈ। ਇੱਥੇ ਤਾਂ ਠੀਕ ਹੈ ਜੀ, ਇਹ ਦੇਖੋ ਕਿੰਨੀ ਖਾ ਗਏ ਵਿੱਚ ਨੂੰ, ਇਹ ਵੀ ਖਾ ਗਏ। ਇਹ ਤੁਹਾਨੂੰ ਦਿਖ ਰਹੀ ਨਾ ਟੋਏ ਜੇ ਪਏ ਵੇ, ਟੱਬ ਟੋਏ ਜੇ, ਇਹ ਫਸਲ ਨਾ ਪਸ਼ੂਆਂ ਨੇ ਖਰਾਬ ਕਰੀ ਵੀ ਹੈ ਜੀ, ਜਿਹੜੇ ਅਵਾਰਾ ਪਸ਼ੂ ਹੈ ਜੀ। ਦੱਸੋ ਜੀ ਫਿਰ ਕਿਆ ਕਰਿਆ ਜੀ, ਹੈਂ। ਬਾਕੀ ਐਂਡ the time ਹੈ ਜੀ, ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਣਾ ਚਾਹ ਰਿਹਾ ਤਾਂ ਜਿਹੜੀ ਗੱਲ ਤੇ ਵਿਚਾਰ ਵਟਾਂਦਰਾ ਹੋਣਾ ਜੀ, ਉਹ ਗੱਲਾਂ ਦੋ ਤੀਆਂ। ਇੱਕ ਤਾਂ ਤੁਹਾਨੂੰ ਦਿਖਾਤੇ ਵੀ ਪਸ਼ੂਆਂ ਨੇ ਕਣਕ ਦੇਖੋ ਫਸਲ ਕਿੰਨੀ ਖਰਾਬ ਕਰਤੀ। ਚਲੋ, ਜੋ ਇਹਨਾਂ ਦੇ ਹੱਕ ਦਾ ਤਾਂ ਪਰਮਾਤਮਾ ਨੇ ਲਿਖਿਆ ਵਾ, ਕਹੇ ਨਹੀਂ ਕਰਦੇ, दाने दाने पे लिखा है खाने वाले का नाम। ਜਿਨ੍ਹਾਂ ਦੀ ਚੋਗ ਖਿਲਾਰੀ ਵੀ ਤੀ ਪਸ਼ੂ ਪਕਸ਼ੀਆਂ ਦੀ, ਪੰਛੀ ਹੋ ਗਏ, ਪਕਸ਼ੀ ਹੋ ਗਏ, ਪਸ਼ੂ ਹੋ ਗਏ, ਜਿਹੜਾ ਕੁਛ ਦੇਖੋ, ਇੱਕ ਕਿਸਾਨ ਹੀ ਹੈ ਜੀ ਜਿਹਦਾ ਦਿਲ ਬਹੁਤ ਦਰਿਆ ਏ, ਪਰਮਾਤਮਾ ਦੇ ਨਾਲ ਜੁੜਿਆ ਵਾ ਏ ਤੇ ਆਪਣੀ ਕਿਰਤ ਕਰਦਾ ਹੱਥੀਂ ਤੇ ਕਿਰਤ ਕਰਕੇ ਵੰਡ ਛਕਦਾ ਏ। ਤੇ ਦੇਖ ਲਓ ਤੁਹਾਡੇ ਸਾਹਮਣੇ ਹੈ, ਇਹ ਐਨ ਤੁਹਾਨੂੰ ਦੱਸ ਰਿਹਾ ਏ ਕਣਕ ਦੀ ਫਸਲ ਵੀ ਜਿਹੜੀ ਤਾਂ ਪਸ਼ੂਆਂ ਦੇ ਹੱਕ ਦੀ ਉਹ ਚੁੱਗ ਕੇ ਚਰਾਂਦ ਹੋ ਗਈ। ਆਹ ਦੇਖੋ ਕਿੰਨਾ, ਦੇਖੋ ਕਿੰਨਾ ਡਾਊਨ ਹੈ। ਇਹਨਾਂ ਨੂੰ ਬੱਲ ਵੀ ਨਹੀਂ ਹੈ ਜੀ ਅਜੇ। ਜੇ ਤੁਸੀਂ ਆਲੇ ਦੁਆਲੇ ਦੇਖੋਗੇ ਇਹਨਾਂ ਨੂੰ ਬੱਲ ਹੈ। ਦੇਖੋ ਐਨ ਹੈ ਇੱਕ ਜੀ ਫਸਲ ਤੇ ਹੈ ਇੱਕ ਜੀ ਫਸਲ ਹੈ। ਦੇਖੋ ਡੱਬ ਟੋਏ ਜੇ ਪਏ ਵੇ, ਛੋਟੀ ਬੜੀ ਜੀ ਤੁਹਾਨੂੰ ਦਿਖਦੀ ਹੈ। ਇਹਦੇ ਚ ਕਾਰਨ ਇਹੀ ਹੈ ਜੀ ਵੀ ਇਹ ਪਸ਼ੂਆਂ ਨੇ ਚਰ ਲਈ, ਜਿਹੜੀ ਪਸ਼ੂਆਂ ਦੇ ਨਸੀਬ 'ਚ ਲਿਖੀ ਵੀ ਤੀ। ਤੇ ਜਿਹੜੀ ਹੁਣ ਅਜੇ ਕਿਸਾਨ ਜਾਂ ਆਪਣੇ ਭਰਾ ਜਾਂ ਕਿਸਾਨ ਜਾਂ ਜ਼ਿਮੀਂਦਾਰਾਂ ਦੇ ਹੱਕ 'ਚ ਲਿਖੀ ਵੀ ਉਹ ਉਹਨਾਂ ਦੇ ਅਜੇ ਪੈਣੀ ਹੈ ਪੱਲੇ। ਤੇ ਬਾਕੀ ਬੱਦਲ ਵੀ ਚੜ੍ਹ ਕੇ ਆਏ ਵੇ, ਤੁਸੀਂ ਵੇਖ ਹੀ ਰਹੇ ਆ ਜੀ। ਐਂਡ the time ਹੈ ਬਸ, ਹਨੇਰਾ ਹੋ ਰਿਹਾ। ਉਹ ਦੇਖੋ ਸਾਹਮਣੇ ਲਾਈਟਾਂ। ਇੱਕ ਹੋਰ ਵੀ ਗੱਲ ਕਰਨੀ ਤੀ, ਜਿਹੜਾ ਦੂਜਾ ਕਾਰਨ ਤਾਂ ਜੀ ਵੀ ਦੇਖੋ ਜੰਗਲਾਂ ਤੇ ਮੰਗਲ ਕਿਵੇਂ ਲੱਗਦੇ ਆ। ਇਹ ਆਪਣਾ ਪਿੰਡ ਹੈ ਜੀ, ਤੇ ਨਾਲ ਪਾਸ ਦਾ ਉਹ ਸਾਹਮਣੇ ਪ੍ਰਾਇਮਰੀ ਸਕੂਲ ਹੈ ਜੀ, ਜਿੱਥੇ ਅਸੀਂ ਵੀ ਪੜ੍ਹ ਕੇ ਗਏ ਹਾਂ। ਤੇ ਬੈਕ ਸਾਈਡ ਸਾਰੇ ਖੇਤ ਹੁੰਦੇ ਤੇ, ਪਰ ਅੱਜ ਲਾਈਟਾਂ ਜਗ ਰਹੀਆਂ। ਉਹ ਕਾਹਤੋਂ? ਇਹ ਪਿੱਛੇ ਦੀ ਨਿਕਲ ਰਿਹਾ ਏਅਰਪੋਰਟ ਰੋਡ, 82 ਸੈਕਟਰ ਨੂੰ ਜਾ ਰਿਹਾ ਜਿਹੜਾ ਓਮੈਕਸ ਤੋਂ, ਤੇ ਬਾਕੀ ਇੱਧਰੋਂ ਜਾ ਰਿਹਾ ਤੇ ਐਂ ਜਾ ਰਿਹਾ। ਉਹ ਦੇਖੋ ਲੈਂਪ ਲੱਗੇ ਵੇ ਸੜਕ ਦੇ ਆਲੇ ਦੁਆਲੇ। ਦੇਖੋ ਜੀ, ਇਹ ਸਾਰੇ ਲੈਂਪ ਹੈ ਜੀ ਆਲੇ ਦੁਆਲੇ ਲੱਗੇ ਵੇ। ਗੱਡੀਆਂ ਚੱਲ ਵੀ ਰਹੀਆਂ ਜੇ ਆਪਾਂ ਦੇਖੀਏ, ਚੱਲ ਰਹੀਆਂ ਨਾ ਗੱਡੀਆਂ। ਇਹ ਏਰੀਆ ਆ ਗਿਆ ਪਿੰਡ ਰੁੜਕੀ ਖਾਮ, ਪਲੇਹੜੀ ਤੋਂ ਅੱਗੇ ਵਾਲਾ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਅਸੀਂ ਗੱਲ ਜਿਹੜੀ ਕਰੀ ਤੀ ਇਹ ਦੋ ਟੌਪਿਕ ਤੇ ਵੀ ਇੱਕ ਤਾਂ ਦੇਖੋ ਉਹ ਗੱਲ ਸੱਚ ਹੈ, ਅੱਜ ਤੁਹਾਨੂੰ ਦਿਖਾਤੀ ਵੀ ਪਰਮਾਤਮਾ ਕਹੇ ਨਹੀਂ ਕਰਦੇ ਵੀ ਕਿਸਾਨ ਨਾ ਜਦੋਂ ਫਸਲ ਬੀਜਦਾ ਏ, ਬੀਜ ਕੇ ਫਸਲ ਤਾਂ 2 ਕਿੱਲੋ ਬੀਜ ਵੱਧ ਵੀ ਪਾਉਂਦਾ ਵੀ ਚਲੋ ਜੇ ਕੱਲ੍ਹ ਨੂੰ ਪਸ਼ੂ ਪੰਛੀ ਚੁਗ ਲਵੇਂ ਤਾਂ ਉਹ ਗੱਲ ਵੱਖਰੀ ਹੈ। ਤੇ ਬਾਅਦ ਵਿੱਚ ਆ ਕੇ ਫਿਰ ਜਿਹੜੇ ਪਸ਼ੂ ਪੰਛੀ ਦਾ ਕਹਿਣ ਦਾ ਮਤਲਬ ਹੈ ਵੀ ਜਿਹੜੇ ਪੰਛੀ ਆਪਣੇ ਉਹ ਬਾਅਦ 'ਚ ਜਦੋਂ ਅਸੀਂ ਝਾੜਦੇ, ਅੰਨ ਪੱਕ ਜਾਂਦਾ ਏ, ਅਨਾਜ ਪੱਕ ਜਾਂਦਾ, ਉਹ ਬਾਅਦ 'ਚ ਜਦੋਂ ਝਾੜ ਦੇ ਵਿੱਚ ਰਹਿ ਜਾਂਦਾ ਖੇਤ ਦੇ, ਉਹ ਖੇਤ ਦਾ ਖੇਤ ਵਾਸਤੇ ਵੀ ਰਹਿ ਜਾਂਦਾ। ਕਿਸੇ ਨਹੀਂ ਕਰਦੇ ਸਿਆਣੇ, ਖੇਤ ਰੱਖਦਾ ਏ, 2 ਕਿੱਲੋ ਵੱਧ ਪਾਓ, ਖੇਤ ਵੀ ਰੱਖਦਾ ਏ ਤੇ ਪੰਛੀ ਵੀ ਚੁਗਦੇ ਐ। ਪਹਿਲਾਂ ਵੀ ਚੁਗਦੇ ਜਦੋਂ ਜੰਮਦਾ ਏ, ਤੇ ਬਾਅਦ ਵਿੱਚ ਫਿਰ ਜਦੋਂ ਆਪਣਾ ਇੱਦਾਂ ਦੇਖੋ ਬੱਲਾਂ 'ਤੇ ਆ ਗਈ ਕਣਕ, ਬਾਅਦ ਵਿੱਚ ਫਿਰ ਆਪਣਾ ਪਸ਼ੂ ਵੀ ਚਰਦੇ ਐ। ਉਸ ਤੋਂ ਬਾਅਦ ਜਾ ਕੇ ਐਂਡ 'ਚ ਫਿਰ ਉਸ ਤੋਂ ਪਹਿਲਾਂ ਵੀ ਅਕਾਲ ਪੁਰਖ ਪਰਮਾਤਮਾ ਦੀ ਮਾਰ ਜਿਹੜੀ ਪੈਂਦੀ ਹੈ, ਹਨੇਰੀ, ਝੱਖੜ, ਮੀਂਹ, ਉਹਨਾਂ ਦਾ ਜਰ ਕੇ ਜੋ ਵੀ ਘਾਟਾ ਨਫਾ ਨੁਕਸਾਨ ਆ, ਝਾੜ ਘਟਦਾ, ਫਿਰ ਜਾ ਕੇ ਕਿਸਾਨ ਦੀ ਝੋਲੀ 'ਚ ਪੈਂਦਾ ਹੈ। ਤੇ ਚਲੋ ਠੀਕ ਹੈ ਜੀ, ਤੇ ਬਾਕੀ ਚੱਲਦੇ ਹਾਂ। ਅੱਜ ਸ਼ਾਮ ਦੇ ਟਾਈਮ ਸਾਝਰਾ ਆਏ ਤੇ ਘਰੇ ਸਾਢੇ ਕੁ ਨਾ 6 ਕੁ ਵਜੇ ਪਹੁੰਚ ਗਏ ਤੇ ਹੁਣ 6:45 ਦਾ ਟਾਈਮ ਹੋ ਰਿਹਾ, 7 ਦਾ। ਤੇ ਵੇਖੋ ਜੀ ਸਾਹਮਣੇ ਗੁਰਦੁਆਰਾ ਸਾਹਿਬ ਦੇ ਕਿੰਨੇ ਸੋਹਣੇ ਵਿਊ ਹੈ ਜੀ, ਹੈ ਜੀ। ਤੇ ਬਾਕੀ ਕੱਲ੍ਹ ਤੋਂ ਮੋਰ ਬਹੁਤ ਚਹਿਕ ਚਕਾ ਰਹੇ ਆ, ਕਿਉਂਕਿ ਵੀ ਮੀਂਹ ਪੈ ਜਾਵੇ, ਕਿਉਂਕਿ ਤੁਹਾਨੂੰ ਪਤਾ ਮੋਰ ਇਹ ਹੈ, ਜਦੋਂ ਮੋਰ ਬੋਲਦੇ ਮੀਂਹ ਪੈਂਦਾ, ਕਾਲੀਆਂ ਘਟਾਂ ਚੜ੍ਹ ਕੇ ਆਉਂਦੀਆਂ ਏ। ਤੇ ਥੋੜ੍ਹਾ ਕੁ ਆਪਣਾ ਫੋਨ ਤੁਹਾਨੂੰ ਕਲੀਅਰ ਨਹੀਂ ਦਿਖਾ ਰਿਹਾ, ਸ਼ਾਇਦ ਦਿਖਾਉਂਦਾ ਹੋਵੇ। ਤੇ ਚਲੋ ਠੀਕ ਹੈ ਜੀ, ਹੁਣ ਅੱਜ ਮੈਂ ਬਾਹਰ ਘੁੰਮ ਰਿਹਾ ਤਾਂ ਤੁਹਾਨੂੰ ਦਿਖਾ ਤੇ ਆਏ ਵੀ, ਤੇ ਤੁਹਾਨੂੰ ਨੁਕਸਾਨ ਵੀ ਦਿਖਾ ਤੇ ਆ ਵੀ ਕਿੰਨਾ ਜਰਦਾ ਹੈ ਜੀ ਆਪਣਾ ਕਿਸਾਨ ਭਰਾ। ਆਪਾਂ ਹੀ ਜ਼ਿਮੀਂਦਾਰਾਂ ਦੇ ਮੁੰਡੇ ਹਾਂ ਜੀ, ਆਪਾਂ ਹੀ ਕਿੰਨੇ ਜ਼ਿਮੀਂਦਾਰ ਕਿੰਨਾ ਨੁਕਸਾਨ ਝੱਲਦੇ ਹਾਂ, ਤੁਹਾਨੂੰ ਵਿਖਾ ਤੇ ਆ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ।